ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਜਿਸ ਸਿਮਰਤ ਦੂਖ ਸਭ ਜਾਏ, ਨਾਮ ਰਤਨ ਵਸੈ ਮਨ ਆਇ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਬਖਾਣੀ। ਰਹਾਉ। ਏਕਸ ਬਿਨ ਨਾਹੀ ਦੂਜਾ ਕੋਏ, ਜਾਂ ਕੀ ਦ੍ਰਿਸ਼ਟ ਸਦਾ ਸੁਖ ਹੋਇ। ਸਾਜਣ ਮੀਤ ਸਖਾ ਕਰ ਏਕ, ਹਰ ਹਰ ਅੱਖਰ ਮਨ ਮੈਂ ਲੇਖ। ਰਵ ਰਿਹਾ ਸਰਬਤ ਸੁਆਮੀ, ਗੁਣ ਗਾਵੈ ਨਾਨਕ ਅੰਤਰ ਜਾਮੀ। ਰਵ ਰਿਹਾ ਸਰਬਤ ਸੁਆਮੀ, ਗੁਣ ਗਾਵੈ ਨਾਨਕ ਅੰਤਰ ਜਾਮੀ। Waheguru Ji Ka Khalsa Waheguru Ji Ki Fateh। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਸਰੀਰ ਦੇ ਵਿੱਚ ਸਭ ਤੋਂ ਵੱਡਾ ਇੰਦਰਾ ਹੈ ਮਨ। ਮਨ ਹੀ ਪੂਰੇ ਹੀ ਸਰੀਰ ਨੂੰ ਚਲਾਉਣ ਦੇ ਵਿੱਚ ਸਮਰੱਥ ਹੈ। ਅਸੀਂ ਕੀ ਦੇਖਣਾ ਹੈ, ਕੀ ਸੁਣਨਾ ਹੈ, ਕੀ ਬੋਲਣਾ ਹੈ, ਕਿੱਥੇ ਜਾਣਾ ਹੈ, ਕਿੱਥੇ ਆਉਣਾ ਹੈ, ਇਹ ਮਨ ਤੇ ਨਿਰਭਰ ਕਰਦਾ ਤੇ ਮਨ ਪੂਰਾ ਕੰਟਰੋਲ ਜਿਹੜਾ ਹੈ ਉਹ ਮਨ ਦੇ ਕੋਲ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ, ਜਿਸ ਵੇਲੇ ਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ, ਬਾਰ-ਬਾਰ ਸਤਿਗੁਰੂ ਜੀ ਨੇ ਮਨ ਨੂੰ ਸੰਬੋਧਨ ਕੀਤਾ ਹੈ।
ਜਿਸ ਤਰ੍ਹਾਂ ਅੱਜ ਦੇ ਸ਼ਬਦ ਵਿੱਚ ਸਤਿਗੁਰ ਕਹਿੰਦੇ, ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਮਨ ਜਿਹੜਾ ਬੜਾ ਚਲਾਇਮਾਨ ਹੈ, ਟਿਕਦਾ ਨਹੀਂ ਹੈ। ਔਰ ਮਨ ਨੂੰ ਸਮਝਾਉਣ ਵਾਸਤੇ ਸਤਿਗੁਰੂ ਦਾ ਗਿਆਨ ਪ੍ਰਾਪਤ ਕਰਨਾ, ਮਨ ਸਮਝਾਵਣ ਕਾਰਨੇ ਕਛੁਕ ਪੜ੍ਹੀਏ ਗਿਆਨ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਆਨੰਦ ਸਾਹਿਬ ਦੇ ਵਿੱਚ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਤੂੰ ਮਨ ਮੇਰੇ ਦੂਖ ਸਭ ਵਿਸਾਰ। ਮਨ ਬੜਾ ਭੁੱਖਾ ਹੈ, ਮਨ ਪੁੱਛਦਾ ਕੀ ਮਿਲੇਗਾ। ਸਭ ਕਹਿੰਦੇ ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰ। ਕਿਉਂ ਜਪਣਾ ਹੈ? ਕਹਿੰਦੇ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ, ਕਹੈ ਨਾਨਕ ਮਨ ਮੇਰੇ ਸਦਾ ਰੋ ਹਰ ਨਾਲ। ਮਨ ਨੇ ਪ੍ਰਮਾਤਮਾ ਦੇ ਨਾਲ ਜੁੜਨਾ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜਦੋਂ ਮਨ ਨੂੰ ਵਾਰ-ਵਾਰ ਯਾਦ ਕਰਾਵਾਂਗੇ, ਇਹ ਮਨ ਮੇਰਿਆ ਤੂੰ ਸਦਾ ਰੋ ਹਰ ਨਾਲ, ਕਿੱਥੇ ਭਟਕ ਰਿਹਾ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਹੁਣ ਬਾਣੀ ਕਿਹਦੀ ਪੜ੍ਹਨੀ? ਕਹਿੰਦੇ ਗੋਬਿੰਦ ਅਕਾਲ ਪੁਰਖ ਦੀ, ਉਹਦੀ ਸਿਫਤ ਸਲਾਹ ਕਰਨੀ। ਤੇ ਜਿਹੜੀ ਬਾਣੀ ਆਪਾਂ ਪੜ੍ਹ ਜਾਈਏ, ਜੇ ਉਹਦੇ ਵਿੱਚ ਗੋਬਿੰਦ ਪ੍ਰਮਾਤਮਾ ਵਾਹਿਗੁਰੂ ਦੀ ਸਿਫਤ ਸਲਾਹ ਨਹੀਂ ਹੈ, ਉਹਨੂੰ ਫਿਰ ਕੱਚੀ ਬਾਣੀ ਆਖਿਆ। ਕੱਚੀ ਬਾਣੀ ਦਾ ਭਾਵ ਕੀ ਹੈ ਕਿ ਜਿਹਦੇ ਵਿੱਚ ਸਤਿਗੁਰੂ ਪ੍ਰਮਾਤਮਾ ਵਾਹਿਗੁਰੂ ਜੀ ਦੀ ਸਿਫਤ ਸਲਾਹ ਨਹੀਂ, ਉਹ ਕੱਚੀ ਬਾਣੀ ਹੈ। ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ, ਸਤਿਗੁਰ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਵਖਾਣੀ। ਕਿਹਦੀ ਬਾਣੀ ਕੱਢਣੀ? ਕਹਿੰਦੇ ਸਿਫਤ ਸਲਾਹ ਕਿਹਦੀ ਕਰਨੀ ਆ? ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਔਰ ਨਾਲ ਇਹ ਤਰੀਕਾ ਦੱਸਿਆ, ਸਾਧੂ ਜਨ ਰਾਮ ਰਸਨ ਬਖਾਣੀ। ਗੁਰੂ ਦਾ ਸੰਗ ਕਰਕੇ, ਪ੍ਰਮਾਤਮਾ ਦੇ ਪਿਆਰਿਆਂ ਦਾ ਸੰਗ ਕਰਕੇ, ਉਸ ਰਾਮ ਪਰਮੇਸ਼ਰ ਦੇ ਜਿਹੜੇ ਗੁਰਸਿੱਖ ਹਨ ਉਹਨਾਂ ਦੀ ਸੰਗਤ ਕਰਕੇ ਇਸ ਰਸਨਾ ਦੇ ਨਾਲ ਉਚਾਰਨ ਕਰਨਾ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਬਖਾਣੀ। ਰਹਾਉ।
ਹੁਣ ਮਨ ਨੂੰ ਹੀ ਸੰਬੋਧਨ ਕਰ ਰਹੇ ਆ, ਮਨ ਨੂੰ ਸਮਝਾ ਰਹੇ। ਮਨ ਪੁੱਛਦਾ ਕੀ ਹੋਏਗਾ, ਜਪਣ ਨਾਲ ਕੀ ਹੋਏਗਾ? ਸਭ ਕਹਿੰਦੇ ਜਿਸ ਸਿਮਰਤ ਦੂਖ ਸਭ ਜਾਏ। ਆਪਾਂ ਆਮ ਕਹਿੰਦੇ ਨਾ, ਮਨ ਕਰਕੇ ਮੈਂ ਬੜੀ ਦੁਖੀ ਹਾਂ, ਬਹੁਤ ਦੁਖੀ ਹਾਂ ਮਨ ਕਰਕੇ। ਸਤਿਗੁਰੂ ਕਹਿੰਦੇ ਸੁੱਖ ਆ ਜਾਏਗਾ, ਮਨ ਦੇ ਵਿੱਚ ਸੁੱਖ ਆ ਜਾਏਗਾ। ਜਿਸ ਸਿਮਰਤ ਦੂਖ ਸਭ ਜਾਏ। ਤੇ ਦੂਸਰੀ ਪ੍ਰਾਪਤੀ ਹੋਏਗੀ ਨਾਮ ਰਤਨ ਵਸੈ ਮਨ ਆਏ। ਸੱਸੇ ਨੂੰ ਦੋ ਲਾਵਾਂ ਤੇ ਮਨ ਦੇ ਨੰਨੇ ਨੂੰ ਸਿਆਰੀਏ। ਪ੍ਰਮਾਤਮਾ ਦਾ ਕੀਮਤੀ ਨਾਮ ਜਿਹੜਾ ਹੈ ਉਹ ਤੇਰੇ ਮਨ ਦੇ ਵਿੱਚ ਵਸ ਜਾਏਗਾ। ਨਾਮ ਰਤਨ ਵਸੈ ਮਨ ਆਏ, ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਬਖਾਣੀ। ਰਹਾਉ। ਏਕਸ ਬਿਨ ਨਾਹੀ ਦੂਜਾ ਕੋਏ। ਇਹ ਬਾਰ-ਬਾਰ ਸਾਨੂੰ ਯਾਦ ਕਰਾਏ ਕਿ ਇੱਕ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਇ। ਕੱਲ੍ਹ ਦੇ ਸ਼ਬਦ ਵਿੱਚ ਵੀ ਸਤਿਗੁਰੂ ਨੇ ਕਿਰਪਾ ਕੀਤੀ ਸੀ, ਬਿਨ ਭਗਵੰਤ ਅੰਨ ਨਾਹੀ ਅੰਨ ਕੋਈ, ਮਾਰੇ ਰਾਖੇ ਏਕੋ ਸੋਇ। ਇੱਕੋ ਪ੍ਰਮਾਤਮਾ ਹੈ, ਅਕਾਲ ਪੁਰਖ ਇੱਕ ਹੈ। ਏਕਸ ਬਿਨ ਨਾਹੀ ਦੂਜਾ ਕੋਏ, ਜਾਂ ਕੀ ਦ੍ਰਿਸ਼ਟ ਸਦਾ ਸੁਖ ਹੋਏ। ਉਹਦੀ ਦ੍ਰਿਸ਼ਟੀ ਦੇ ਨਾਲ, ਉਹਦੀ ਕਿਰਪਾ ਦੇ ਨਾਲ ਸਦਾ ਹੀ ਆਤਮਿਕ ਸੁੱਖ ਪ੍ਰਾਪਤ ਹੁੰਦਾ ਹੈ। ਆ ਸ਼ਬਦ ਪੜ੍ਹਦੇ ਬੜਾ ਸੌਖਾ ਹੈ। ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ੰਦ। ਸ਼ਬਦ ਦੀ ਆਰੰਭਤਾ ਹੁੰਦੀ ਹੈ, ਚਤੁਰ ਦਿਸ਼ਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ। ਉਹਦੇ ਵਿੱਚ ਸਮਰੱਥਾ ਹੈ। ਕਿਰਪਾ ਖਟਾਕ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰ। ਜਦੋਂ ਉਹ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਅਮਹਿ ਦ੍ਰਿਸ਼ਟ ਸੁਭ ਕਰੇ ਹਰਿ ਅਗ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਬਸ ਕਰੇ ਸਭੇ ਬਲ। ਸਦਾ ਸੁਖ ਮਨ ਵਸੈ ਦੁਖ ਸੰਸਾਰੈ ਖੋਵੈ, ਗੁਰ ਨਵ ਨਿਧ ਦਰਿਆਓ ਜਨਮ ਹਮ ਕਾਲਖ ਧੋਵੈ। ਏਕਸ ਬਿਨ ਨਾਹੀ ਦੂਜਾ ਕੋਇ।
ਜਾਂ ਕੀ ਦ੍ਰਿਸ਼ਟ ਸਦਾ ਸੁਖ ਹੋਏ, ਸਾਜਣ ਮੀਤ ਸਖਾ ਕਰ ਏਕ। ਬਣਾਓ ਜਿੰਨੇ ਮਰਜ਼ੀ ਮਿੱਤਰ ਬਣਾਓ ਸੰਸਾਰ ਦੇ ਵਿੱਚ, ਪਰ ਅਸਲੀ ਸੱਜਣ, ਅਸਲੀ ਸਖਾ, ਅਸਲੀ ਸਾਜਣ ਉਹ ਇੱਕ ਪਰਮੇਸ਼ਰ ਹੈ, ਉਹ ਤੋਂ ਬਿਨਾਂ ਕੋਈ ਨਹੀਂ ਹੈ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵਿਸਾਹ। ਸਾਜਣ ਮੀਤ ਸਖਾ ਕਰ ਏਕ, ਹਰ ਹਰ ਅੱਖਰ ਮਨ ਮੈਂ ਲੇਖ। ਹਰੀ ਦੇ ਨਾਮ ਦਾ ਅੱਖਰ ਜਿਹੜਾ ਨਾ, ਉਹਨੂੰ ਮਨ ਦੇ ਵਿੱਚ ਉੱਕਰ ਲੈ, ਉਹਨੂੰ ਲਿਖ ਲੈ। ਸਾਜਨ ਮੀਤ ਸਖਾ ਕਰ ਏਕ। ਐਸਾ ਹੀ ਜੀਵਨ ਸੀ ਮਾਧੋ ਦਾਸ ਦਾ। 1670 ਦੇ ਵਿੱਚ ਜੰਮੂ ਦੇ ਪੁੰਛ ਇਲਾਕੇ ਵਿੱਚ ਰਜੌਰੀ ਵਿੱਚ ਉਹਨਾਂ ਦਾ ਜਨਮ ਹੁੰਦਾ ਹੈ। ਪਿਤਾ ਰਾਮਦੇਵ ਭਾਰਦਵਾਜ, ਹਿੰਦੂ ਪਰਿਵਾਰ ਦੇ ਵਿੱਚ ਉਸ ਤੇ ਬਚਪਨ ਤੋਂ ਸ਼ੌਂਕ ਬਹੁਤ ਸੀ ਸ਼ਿਕਾਰ ਖੇਡਣ ਦਾ। 14 ਕੁ ਸਾਲ ਦੀ ਉਮਰ ਹੋਈ, ਸ਼ਿਕਾਰ ਖੇਡਣ ਗਏ, ਹਿਰਨ ਦਾ ਸ਼ਿਕਾਰ ਹੋ ਗਿਆ। ਹਿਰਨ ਮਰ ਗਈ, ਪਰ ਮਰਦਿਆਂ ਮਰਦਿਆਂ ਦੋ ਬੱਚਿਆਂ ਨੂੰ ਜਨਮ ਦੇ ਤੇ ਅੰਦਰ ਬੈਰਾਗ ਆ ਗਿਆ। ਘਰ-ਬਾਰ ਛੱਡ ਦਿੱਤਾ ਕਿ ਮੇਰੇ ਕੋਲ ਗੁਨਾਹ ਹੋ ਗਿਆ, ਪਾਪ ਹੋ ਗਿਆ। ਦੇਖੋ ਸਾਧ ਸੰਗਤ ਜੀ, ਬੰਦਾ ਭਟਕਦਾ ਹੈ, ਪਰ ਜਦੋਂ ਸੱਚਾ ਗੁਰੂ ਮਿਲ ਜਾਂਦਾ ਹੈ, ਸੱਚੇ ਗੁਰੂ ਦੀ ਛੋਹ ਮਿਲ ਜਾਂਦੀ, ਜੀਵਨ ਸਫਲ ਹੋ ਜਾਂਦਾ। ਉਸਨੇ ਪਹਿਲਾਂ ਇੱਕ ਗੁਰੂ ਧਾਰਨ ਕੀਤਾ, ਉਹਦਾ ਨਾਮ ਸੀ ਜਾਨਕੀ ਪ੍ਰਸਾਦ। ਹੁਣ ਮਾਧੋ ਦਾਸ ਦੇ ਨਾਮ ਵੀ ਬਹੁਤ ਆ, ਲక్ష్ਮਣ ਦਾਸ, ਮਾਧੋ ਦਾਸ। ਫਿਰ ਸਤਿਗੁਰੂ ਕੋਲ ਆਇਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪ ਆਪਣੇ ਹੱਥੀਂ ਅੰਮ੍ਰਿਤ ਛਕਾਇਆ ਤੇ ਗੁਰੂ ਗ੍ਰੰਥ ਸਾਹਿਬ ਜੀ ਨੇ ਨਾਮ ਦਿੱਤਾ ਗੁਰਬਖਸ਼ ਸਿੰਘ। ਅਸਲੀ ਨਾਮ ਗੁਰਬਖਸ਼ ਸਿੰਘ ਸੀ। ਜਾਨਕੀ ਪ੍ਰਸਾਦ ਗੁਰੂ ਧਾਰਨ ਕੀਤਾ, ਫਿਰ ਸਾਧੂ ਰਾਮ ਗੁਰੂ ਧਾਰਨ ਕੀਤਾ ਲਾਹੌਰ ਜਾ ਕੇ। ਫਿਰ ਮਨ ਨਹੀਂ ਟਿਕਿਆ, ਫਿਰ ਇੱਧਰ ਆ ਗਿਆ। ਨਾਸਿਕ ਦੇ ਕੋਲ ਪੰਚਵਟੀ ਹੈ, ਜੋਗੀ ਔਘੜਨਾਥ, ਉਹਦੇ ਕੋਲ ਰਹਿ ਕੇ ਤਾਂਤਰਿਕ ਵਿੱਦਿਆ ਸਿੱਖਣੀ ਸ਼ੁਰੂ ਕਰ ਦਿੱਤੀ। ਕਾਫੀ ਕੁਝ ਸਿੱਖ ਲਿਆ, ਉਹਦੇ ਵਿੱਚ ਉਹਨੇ ਨਿਪੁੰਨ ਵੀ ਹੋ ਗਿਆ, ਕੋਰਸ ਕਰ ਲਿਆ ਪੂਰਾ।
ਪਰ ਉਹ ਜਿਸ ਜੋਗੀ ਔਘੜਨਾਥ ਜਿਹੜਾ ਸੀ ਨਾ, ਉਹ ਸੰਸਾਰ ਤੋਂ ਚਲਾ ਗਿਆ। ਉਹਦੇ ਜਾਣ ਤੋਂ ਬਾਅਦ ਜਿਹੜਾ ਡੇਰਾ ਸੀ ਉਹ ਇਸਨੇ ਸੰਭਾਲ ਲਿਆ, ਉਹਦਾ ਮਾਲਕ ਬਣ ਗਿਆ ਮਾਧੋ ਦਾਸ। ਹੁਣ ਇਤਿਹਾਸ ਇਹ ਵੀ ਲਿਖਦਾ ਹੈ ਵੀ ਇੱਕ ਵਾਰੀ ਉਹਦੀ ਮੁਲਾਕਾਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਪਹਿਲਾਂ ਵੀ ਹੋਈ ਸੀ। ਉਹ ਮੁਲਾਕਾਤ ਹੋਈ ਸੀ 1695 ਦੇ ਵਿੱਚ ਦੇਹਰਾਦੂਨ ਦੇ ਇਲਾਕੇ ਵਿੱਚ, ਜਦੋਂ ਗੁਰੂ ਮਹਾਰਾਜ ਜੀ ਪਾਉਂਟਾ ਸਾਹਿਬ ਦੀ ਧਰਤੀ ਤੇ ਸਨ, ਕਲਗੀਧਰ ਪਾਤਸ਼ਾਹ। ਪਰ ਉਦੋਂ ਉਹ ਆਪਣੇ ਫਤੂਰ ਦੇ ਵਿੱਚ ਸੀ, ਆਪਣੇ ਟੋਲੇ ਦੇ ਨਾਲ ਸੀ, ਜੋਗੀਆਂ ਦੇ ਨਾਲ ਸੀ। ਮੁਲਾਕਾਤ ਹੋਈ ਸੀ, ਪਰ ਗੁਰੂ ਮਹਾਰਾਜ ਦਾ ਪ੍ਰਭਾਵ ਕਬੂਲ ਨਹੀਂ ਕਰ ਸਕਿਆ, ਸਤਿਗੁਰ ਦੀ ਬਖਸ਼ਿਸ਼ ਲੈ ਨਹੀਂ ਸਕਿਆ। ਕਿਉਂਕਿ ਸਤਿਗੁਰੂ ਮਹਾਰਾਜ ਜਿਸ ਵੇਲੇ ਨਾਂਦੇੜ ਦੀ ਧਰਤੀ ਤੇ ਜਾਂਦੇ ਆ, ਉਹਦਾ ਆਸ਼ਰਮ ਸੀ ਜਿੱਥੇ ਅੱਜ ਗੁਰਦੁਆਰਾ ਬੰਦਾ ਘਾਟ ਸਾਹਿਬ ਹੈ। ਤੇ ਸਤਿਗੁਰੂ ਮਹਾਰਾਜ ਗਏ ਤੇ ਉਹ ਬਹੁਤ ਕੁਝ ਕਰਦਾ ਸੀ, ਜਿਹੜੇ ਆਉਂਦੇ ਸੀ ਉਹਨਾਂ ਨੂੰ ਪਲੰਘ ਤੇ ਬਿਠਾ ਦਿੰਦਾ ਸੀ ਤੇ ਪਲੰਘ ਉਲਟਾ ਦਿੰਦਾ ਸੀ, ਬਹੁਤ ਕੁਝ ਕੀਤਾ ਸੀ। ਪਰ ਗੁਰਮਤਿ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਦੀ ਵੀ ਰਿੱਧੀਆਂ ਸਿੱਧੀਆਂ ਜਿਹੜੀਆਂ ਇੱਕ ਸਵਾਦ ਦੀ ਗੱਲ, ਹੋਰ ਕੁਝ ਵੀ ਨਹੀਂ ਹੈ। ਰੋਜ਼ ਆਪਾਂ ਪੜ੍ਹਦੇ ਨਾ, ਰਿੱਧ ਸਿੱਧ ਅਵਰਾ ਸਾਥ, ਇਹ ਤਾਂ ਸਵਾਦ ਦੀਆਂ ਗੱਲਾਂ। ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੇ ਮਨ ਮਾਹਿ। ਮਹਾਰਾਜ ਜੀ ਦੇ ਕੋਲ ਜਦੋਂ ਆਉਂਦਾ, ਸਤਿਗੁਰੂ ਦੇ ਦਰਸ਼ਨ ਕਰਦਾ, ਮਹਾਰਾਜ ਜੀ ਨੂੰ ਪੁੱਛਦਾ, ਆਪ ਜੀ ਕੌਣ ਹੋ? ਸਤਿਗੁਰੂ ਕਹਿੰਦੇ ਤੂੰ ਜਾਣਦਾ ਹੈ। ਆਪ ਗੁਰੂ ਗੋਬਿੰਦ ਸਿੰਘ ਹੋ? ਕਹਿਣ ਲੱਗੇ ਹਾਂ। ਮੈਂ ਜਿੱਦਾਂ ਬੇਨਤੀ ਕੀਤੀ ਨਾ ਕਿ ਸਤਿਗੁਰੂ ਮਹਾਰਾਜ ਨਾਲ ਮੁਲਾਕਾਤ ਹੋ ਚੁੱਕੀ ਹੈ 1695 ਦੇ ਵਿੱਚ ਦੇਹਰਾਦੂਨ ਦੇ ਇਲਾਕੇ ਵਿੱਚ। ਮਹਾਰਾਜ ਕਹਿੰਦੇ ਤੂੰ ਕੌਣ ਹੈ? ਕਹਿਣ ਲੱਗਾ ਸਤਿਗੁਰੂ ਮੈਂ ਤੁਹਾਡਾ ਬੰਦਾ। ਮਹਾਰਾਜ ਕਹਿੰਦੇ ਮੇਰੇ ਬੰਦੇ ਇਦਾਂ ਦੇ ਕੰਮ ਤਾਂ ਨਹੀਂ ਕਰਦੇ, ਮੇਰੇ ਬੰਦੇ ਤਾਂ ਸਰਬੱਤ ਦੇ ਭਲੇ ਵਾਸਤੇ ਜੀਵਨ ਬਤੀਤ ਕਰਦੇ ਆ, ਤੂੰ ਕੀ ਕਰ ਰਿਹਾ? ਮਹਾਰਾਜ ਕਿਰਪਾ ਕਰ ਦਿਓ, ਆਪਣਾ ਬੰਦਾ ਬਣਾ ਲਓ। ਉੱਥੇ ਗੁਰੂ ਮਹਾਰਾਜ ਨੇ ਖੰਡੇ ਪਾਠੇ ਦੀ ਪੌਲ ਤਿਆਰ ਕਰਾਈ, ਆਪ ਪੰਜ ਪਿਆਰਿਆਂ ਵਿੱਚ ਸ਼ਾਮਲ ਹੋ ਕੇ ਅੰਮ੍ਰਿਤ ਛਕਾਇਆ, ਗੁਰੂ ਗ੍ਰੰਥ ਸਾਹਿਬ ਜੀ ਤੋਂ ਨਾਮ ਰੱਖਿਆ, ਗੁਰਬਖਸ਼ ਸਿੰਘ ਅਸਲੀ ਨਾਮ ਸੀ। ਬੰਦਾ ਸਿੰਘ ਬਹਾਦਰ ਨੂੰ ਇਤਿਹਾਸ ਜੋ ਬੀਤਿਆ ਸੀ ਉਹ ਦੱਸਿਆ। ਉਹ ਇਹ ਗੱਲ ਕਦੇ ਵੀ ਮਨ ਵਿੱਚ ਨਾ ਹੋਵੇ ਕਿ ਬੰਦਾ ਸਿੰਘ ਬਹਾਦਰ ਬਦਲਾ ਲੈਣ ਗਿਆ ਸੀ। ਸਿੱਖ ਬਦਲੇ ਦੀ ਭਾਵਨਾ ਨਹੀਂ ਰੱਖਦਾ। ਜੇ ਬਦਲਾ ਹੀ ਲੈਣਾ ਹੁੰਦਾ ਨਾ, ਫਿਰ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੀ ਸ਼ਹਾਦਤ ਦਾ ਵੀ ਬਦਲਾ ਲਿਆ ਜਾਂਦਾ ਜਹਾਂਗੀਰ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋ ਚੁੱਕੀ ਸੀ। ਨਹੀਂ, ਗੱਲ ਸੀ ਸਿਲਮ ਜ਼ੁਲਮ ਦੇ ਨਾਸ਼ ਵਾਸਤੇ ਜੋ ਇਨਕਲਾਬ ਗੁਰੂ ਨਾਨਕ ਸਾਹਿਬ ਨੇ ਆਰੰਭ ਕੀਤਾ, ਜ਼ੁਲਮ ਖਤਮ ਕਰਨਾ। ਪੰਜ ਸਿੰਘ ਦਿੱਤੇ ਗੁਰੂ ਮਹਾਰਾਜ ਨੇ, ਉੱਥੋਂ ਤੁਰ ਪਿਆ ਤੇ ਗੁਰੂ ਮਹਾਰਾਜ ਨੂੰ ਪੁੱਛਦਾ, ਗੁਰੂ ਮਹਾਰਾਜ ਕਦੇ ਮੁਸ਼ਕਲ ਆ ਜਾਏ? ਸਤਿਗੁਰੂ ਕਹਿੰਦੇ ਅਰਦਾਸ ਕਰਿਓ।
ਹੁਣ ਸਭ ਤੋਂ ਪਹਿਲਾਂ ਹਿੰਦੁਸਤਾਨ ਦੇ ਵਿੱਚ ਜੇ ਲੋਕਤੰਤਰ ਦਾ ਰਾਜ ਸਥਾਪਿਤ ਕੀਤਾ ਹੈ, ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਕੀਤਾ, ਲੋਕਾਂ ਦਾ ਰਾਜ। ਕਿਉਂਕਿ ਲੋਕਾਂ ਦੀਆਂ ਜ਼ਮੀਨਾਂ ਲੋਕਾਂ ਦੀਆਂ ਹੁੰਦੀਆਂ ਸੀ ਤੇ ਮਾਲਕ ਸਰਕਾਰ ਹੁੰਦੀ ਸੀ, ਹਾਕਮ ਹੁੰਦੇ ਸਨ। ਉਹਨਾਂ ਦਾ ਹੱਕ ਦਵਾਇਆ ਲੋਕਾਂ ਦਾ ਵੀ ਜਿਹਦੀ ਜ਼ਮੀਨ ਆ ਉਹੀ ਮਾਲਕ ਹੈ। ਤੇ ਲੋਕਾਂ ਦਾ ਸਾਥ ਦਿੱਤਾ ਤੇ ਲੋਕਾਂ ਨੇ ਬੰਦਾ ਸਿੰਘ ਬਹਾਦਰ ਦਾ ਸਾਥ ਦਿੱਤਾ। ਸੈਂਕੜੇ ਤੋਂ ਹਜ਼ਾਰਾਂ ਹੀ ਲੋਕ ਉਹਦੇ ਨਾਲ ਹੋ ਚੁੱਕੇ ਵੀ ਚਲੋ ਆਪਾਂ ਵੀ ਚੱਲਣਾ ਜ਼ੁਲਮ ਦੇ ਖਿਲਾਫ ਲੜਨ ਵਾਸਤੇ। ਚੱਲਦਿਆਂ ਚੱਲਦਿਆਂ ਨਾ ਇੱਕ ਦਿਨ ਹੁਣ ਬੰਦੇ ਉਹ ਵੀ ਰੱਖਣੇ ਪਏ ਜਿਹੜੇ ਸਿਰਫ ਲੜਦੇ ਸਨ, ਜਿਹੜੇ ਲੜਦੇ ਹੁੰਦੇ ਆ ਤੇ ਉਹਨਾਂ ਨੂੰ ਫਿਰ ਤਨਖਾਹਾਂ ਵੀ ਦੇਣੀਆਂ ਪੈਂਦੀਆਂ। ਤੇ ਇੱਕ ਦਿਨ ਇੱਦਾਂ ਦਾ ਵੀ ਆਇਆ ਸੀ ਤੇ ਇੱਕ ਸਾਡੇ ਵਾਸਤੇ ਗੁਰੂ ਮਹਾਰਾਜ ਦਾ ਸੰਦੇਸ਼ ਹੀ ਹੈ, ਕਿੰਨਾ ਭਰੋਸਾ ਹੋਣਾ ਚਾਹੀਦਾ। ਤੇ ਗੁਰੂ ਮਹਾਰਾਜ ਨੇ ਆਖਿਆ ਸੀ, ਉਹ ਕਹਿੰਦੇ ਤਨਖਾਹਾਂ ਦਿਓ, ਕਹਿਣ ਲੱਗੇ ਗੁਰੂ ਸਾਹਿਬ ਨੇ ਕਿਹਾ ਸੀ ਵੀ ਜਦੋਂ ਕੋਈ ਮੁਸ਼ਕਲ ਬਣ ਜੇ ਤੇ ਅਰਦਾਸ ਕਰਿਓ। ਉਹਨੇ ਆਖਿਆ ਵੀ ਚਲੋ ਇੱਦਾਂ ਕਰੋ, ਮੈਂ ਚੁੱਲ੍ਹਾ ਤਿਆਰ ਕਰਦਾ, ਤੁਸੀਂ ਰਸਦ ਲੈ ਕੇ ਆਓ। ਦੋ ਸਿੱਖ ਭੇਜ ਦਿੱਤੇ, ਰਸਦ ਲੈਣ ਗਏ। ਚੁੱਲ੍ਹਾ ਪੁੱਟਦਾ ਪਿਆ ਤੇ ਥੱਲਿਓਂ ਕੁਛ ਚੀਜ਼ ਨਿਕਲੀ। ਉਹ ਜਦੋਂ ਕੱਢੀ ਆ ਤੇ ਬਾਹਰ ਸੋਨੇ ਦੀਆਂ ਮੋਹਰਾਂ ਦਾ ਘੜਾ ਮਿਲਿਆ। ਹੱਥ ਜੁੜ ਗਏ, ਅਰਦਾਸ ਕੀਤੀ ਕਿ ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸ ਆਗੈ ਕੀਚੇ ਅਰਦਾਸ। ਤੇ ਮਹਾਰਾਜ ਨੇ ਕਿਰਪਾ ਹੋਈ, ਬਖਸ਼ਿਸ਼ ਹੋਈ, ਸ਼ੁਕਰਾਨਾ ਕੀਤਾ। ਪੰਜਾਬ ਜਾਂਦਾ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰਨ ਵਾਲੇ ਜਿਹੜੇ ਜਲਾਦ ਸਨ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ। ਪੀਰ ਬੁੱਧੂ ਸ਼ਾਹ ਨੂੰ ਜਿਹਨਾਂ ਨੇ ਸ਼ਹੀਦ ਕੀਤਾ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ। ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਤੀ। ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਬਹੁਤ ਭਾਰੀ ਜੰਗ ਹੋਇਆ। ਪਹਿਲਾ ਸਿੱਖ ਰਾਜ ਸਥਾਪਿਤ ਹੋਇਆ ਤੇ ਐਸਾ ਰਾਜਾ ਹੋਇਆ ਸਿੱਖਾਂ ਦੇ ਵਿੱਚ ਜਿਹਨੇ ਨਾ ਤਖਤ ਤੇ ਬੈਠਾ ਨਾ ਕਲਗੀ ਲਾਈ, ਕਿਉਂਕਿ ਉਹ ਚਾਹੁੰਦਾ ਹੈ ਕਿ ਰਾਜਾ ਇੱਕੋ ਹੀ ਹੈ, ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਿੱਕੇ ਵੀ ਗੁਰੂ ਨਾਨਕ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਤੇ ਦਰਜ ਕੀਤੇ। ਗੁਰੂ ਕਲਗੀਧਰ ਪਾਤਸ਼ਾਹ ਦੀ ਕਿਰਪਾ ਸੀ, ਗੁਰਬਾਣੀ ਦਾ ਸਿਧਾਂਤ ਸੀ। ਅੱਜ ਤਾਂ ਸਾਡੇ ਲੋਕਾਂ ਦੇ, ਸਾਡੇ ਦੇਸ਼ ਵਿੱਚ ਨਫ਼ਰਤ ਪੈਦਾ ਕੀਤੀ ਜਾ ਰਹੀ ਇੱਕ ਦੂਸਰੇ ਦੇ ਧਰਮਾਂ ਦੇ ਖਿਲਾਫ। ਅੱਜ ਵੀ ਤੁਸੀਂ ਜਾਓ ਸਰਹੰਦ ਦੇ ਵਿੱਚ, ਭਾਵੇਂ ਇੱਟ ਨਾਲ ਇੱਟ ਖੜਕਾਤੀ, ਜਿੱਥੇ ਬਾਬਾ ਮੋਤੀ ਮਹਿਰਾ ਜੀ ਦਾ ਗੁਰਦੁਆਰਾ, ਉਹਦੇ ਸਾਹਮਣੇ ਸਦੀਆਂ ਪੁਰਾਣੀ ਮਸਜਿਦ ਅੱਜ ਵੀ ਖੜ੍ਹੀ ਹੈ। ਕਿਸੇ ਧਾਰਮਿਕ ਅਸਥਾਨ ਨੂੰ ਹੱਥ ਨਹੀਂ ਲਾਇਆ ਬੰਦਾ ਸਿੰਘ ਬਹਾਦਰ, ਸਨਮਾਨ ਦਿੱਤਾ ਗਿਆ। ਸਮਾਂ ਜਿਹੜਾ ਸੀ ਚੱਲਦਾ ਰਿਹਾ ਆਪਣੀ ਰਫ਼ਤਾਰ ਤੇ।
1716 ਦਾ ਸਮਾਂ ਸੀ। ਉਸ ਤੋਂ ਪਹਿਲਾਂ ਜਿਹੜਾ, ਕਿਉਂਕਿ ਗਦਾਰ ਵੀ ਸਮੇਂ-ਸਮੇਂ ਹੁੰਦੇ ਰਹੇ, ਨੁਕਸਾਨ ਉਹਨਾਂ ਨੇ ਬਹੁਤ ਕੌਮ ਦਾ ਕੀਤਾ, ਜਿਨ੍ਹਾਂ ਦੇ ਵਿੱਚ ਭਾਈ ਵਿਨੋਦ ਸਿੰਘ ਵਰਗੇ ਸਨ, ਸਾਥ ਛੱਡ ਕੇ ਚਲੇ ਗਏ। ਗੁਰਦਾਸ ਨੰਗਲ ਦੀ ਗੜੀ, ਇਹ ਸਾਨੂੰ ਦੋ ਗੜੀਆਂ ਯਾਦ ਰੱਖਣੀਆਂ ਚਾਹੀਦੀਆਂ, ਇੱਕ ਚਮਕੌਰ ਦੀ ਗੜੀ ਤੇ ਇੱਕ ਗੁਰਦਾਸ ਨੰਗਲ ਦੀ ਗੜੀ। ਚਮਕੌਰ ਦੀ ਗੜੀ ਵਿੱਚ ਵੱਡੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਪ੍ਰਾਪਤ ਕੀਤੀ। ਉੱਥੇ 7 ਮਹੀਨੇ ਘੇਰਾ ਪਾਈ ਰੱਖਿਆ, ਇੱਥੇ 8 ਮਹੀਨੇ ਘੇਰਾ ਪਾਈ ਰੱਖਿਆ ਜ਼ਾਲਮਾਂ ਨੇ। ਪਰ ਕਿੰਨਾ ਸਿਦਕ ਸੀ ਸਿੱਖਾਂ ਦਾ, ਆਹ ਦਰਖਤਾਂ ਦੇ ਸੱਕ ਉਤਾਰ ਕੇ ਪਾਣੀ ਵਿੱਚ ਉਬਾਲ ਉਬਾਲ ਕੇ ਉਹਨਾਂ ਨੇ ਖਾਧੇ। ਇੱਥੋਂ ਤੱਕ ਇਤਿਹਾਸ ਕਹਿੰਦੇ ਪੱਟਾਂ ਦਾ ਮਾਸ ਕੱਢ ਕੱਢ ਕੇ ਖਾਧਾ ਹੈ ਜਦੋਂ ਭੁੱਖ ਲੱਗੀ। ਇੰਨਾ ਔਖਾ ਸਮਾਂ ਸੀ। ਤੇ ਤਕਰੀਬਨ ਜਿਸ ਵੇਲੇ ਸਾਰਾ ਪਾਸੇ ਘੇਰਾ ਪਿਆ, 8 ਮਹੀਨਿਆਂ ਬਾਅਦ ਤਕਰੀਬਨ 736 ਜਿਹੜੇ ਸਿੰਘ ਜਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਪੰਜਾਬ ਦੇ ਵਿੱਚ ਮਾਰੋ ਮਾਰ ਕੀਤੀ ਗਈ। ਪਹਿਲਾਂ ਗ੍ਰਿਫਤਾਰ ਕਰਕੇ ਲਾਹੌਰ ਲੈ ਗਏ। ਬਾਬਾ ਬੰਦਾ ਸਿੰਘ ਬਹਾਦਰ ਨੂੰ ਹਾਥੀ ਦੇ ਉੱਪਰ ਪਿੰਜਰਾ ਰੱਖਿਆ, ਪਿੰਜਰੇ ਦੇ ਵਿੱਚ ਪੁੱਠਾ ਲਟਕਾ ਕੇ ਲੈ ਗਏ ਸੀ ਵੀ ਕਿਤੇ ਪਿੰਜਰਾ ਹੀ ਨਾ ਤੋੜ ਦੇਵੇ ਬੰਦਾ ਸਿੰਘ ਬਹਾਦਰ, ਇੰਨਾ ਤਾਕਤਵਰ ਸੀ। ਕਿਹਦੀ ਕਿਰਪਾ ਸੀ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਰਹਿਮਤ ਸੀ। ਦਿੱਲੀ ਲੈ ਕੇ ਆਏ, ਜਲੂਸ ਕੱਢਿਆ ਗਿਆ। ਰੋਜ਼ 100 ਸਿੰਘ ਸ਼ਹੀਦ ਕੀਤਾ ਜਾਂਦਾ ਜੀ, 7 ਦਿਨ ਕੀਤਾ ਗਿਆ, 100 ਸਿੰਘ ਸ਼ਹੀਦ ਕੀਤੇ। ਅੱਜ ਤਾਂ ਆਪਾਂ ਕਹਿੰਦੇ ਟੇਬਲ, ਉਹਨਾਂ ਨੇ ਲੱਕੜੀ ਦਾ ਮੁੱਢ ਕੱਟ ਕੇ ਉਹਦੇ ਉੱਪਰ ਪਹਿਲਾਂ ਪੁੱਛਦੇ ਸੀ, ਤੂੰ ਸਿੱਖ ਜਾਂ ਇਸਲਾਮ ਕਬੂਲ ਕਰਨਾ? ਕਹਿੰਦਾ ਮੈਂ ਸਿੱਖ ਹਾਂ। ਤੇ ਉਹਦਾ ਸਿਰ ਰੱਖਦੇ ਸੀ ਤੇ ਨਾਲ ਗਰਦਨ ਤੋਂ ਅਲੱਗ ਕਰ ਦਿੰਦੇ। ਰੋਜ਼ 100 ਸਿੰਘ ਸ਼ਹੀਦ ਕੀਤਾ ਜਾਂਦਾ, ਰੋਜ਼। ਕੋਈ ਵੀ ਨਹੀਂ ਕਹਿੰਦਾ ਵੀ ਮੈਂ ਸਿੱਖ ਨਹੀਂ ਹਾਂ। ਤੇ ਇੱਕ ਨੌਜਵਾਨ ਬੱਚਾ ਜਿਹਦਾ ਨਵਾਂ ਨਵਾਂ ਵਿਆਹ ਹੋਇਆ ਸੀ, 1 2 ਜਾਂ 4 ਦਿਨ ਹੋਏ ਸਨ, ਸਿੱਖ ਜਿਹੜੇ ਦਿੱਲੀ ਵੱਲ ਰਵਾਨਾ ਹੋ ਰਹੇ ਆ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਉਹਦੀ ਮਾਂ ਨੇ ਜਾ ਕੇ ਪਿੰਡ ਦੇ ਚੌਧਰੀ ਨੂੰ ਆਖਿਆ ਵੀ ਮੇਰਾ ਪੁੱਤਰ ਜਿਹੜਾ ਬੇਕਸੂਰ ਹੈ। ਉਹ ਚੌਧਰੀ ਜਿਹੜਾ ਸੀ ਲਾਹੌਰ ਲੈ ਗਿਆ। ਲਾਹੌਰ ਜਾ ਕੇ ਉਹਨੇ ਆਖਿਆ ਵੀ ਚਲੋ ਆਪਾਂ ਬਾਦਸ਼ਾਹ ਫਰੁਖਸੀਅਰ ਨੂੰ ਜਾ ਕੇ ਅਰਜ਼ ਕਰਦੇ ਹਾਂ, ਜੇ ਉਹ ਮੰਨ ਗਿਆ ਤੇ ਤੇਰਾ ਪੁੱਤਰ ਛੁੱਟ ਜਾਏਗਾ। ਕਿਉਂਕਿ ਸਾਰੇ ਚਾਹੁੰਦੇ ਸਨ ਵੀ ਕੋਈ ਤਾਂ ਕਹਿ ਦੇਵੇ ਕਿ ਮੈਂ ਸਿੱਖ ਨਹੀਂ ਹਾਂ, ਕੋਈ ਤਾਂ ਕਹਿ ਦੇਵੇ, ਇੱਕ ਵੀ ਕਹਿ ਦੇਵੇ। ਤੇ ਉਸ ਜਿਸ ਕਿਉਂਕਿ 1712 ਦੇ ਵਿੱਚ ਬਾਦਸ਼ਾਹ ਬਹਾਦਰ ਸ਼ਾਹ ਮਰ ਗਿਆ। ਹੁਣ ਸਮਾਂ ਸੀ 1716। ਉਸ ਤੋਂ ਬਾਅਦ ਬਾਦਸ਼ਾਹ ਫਰੁਖਸੀਅਰ ਹਿੰਦੁਸਤਾਨ ਦਾ ਬਾਦਸ਼ਾਹ ਬਣਿਆ, ਦਿੱਲੀ ਦੇ ਤਖਤ ਤੇ ਬੈਠਾ।
ਤੇ ਉਹਦੇ ਕੋਲ ਪਹੁੰਚ ਕੀਤੀ। ਜਿਸ ਵੇਲੇ ਉਹਦੇ ਪੁੱਤਰ ਦੀ ਵਾਰੀ ਲੈਣ ਵਿੱਚ ਲੱਗਾ ਹੋਇਆ ਤੇ ਮਾਂ ਤੇ ਉਹਦੀ ਘਰਵਾਲੀ ਪਹੁੰਚ ਜਾਂਦੀ ਹੈ। ਕਹਿਣ ਲੱਗਾ ਜੀ ਮੇਰਾ ਪੁੱਤਰ ਸਿੱਖ ਨਹੀਂ ਆ। ਕਹਿੰਦੇ ਪੁੱਤਰ ਤੇਰਾ ਕਹਿ ਦੇਵੇ ਤੇ ਅਸੀਂ ਛੱਡ ਦਿਆਂਗੇ। ਉਹ ਤਾਂ ਚਾਹੁੰਦੇ ਸੀ ਵੀ ਕੋਈ ਤਾਂ ਕਹੇ ਵੀ ਸਿੱਖ ਨਹੀਂ ਆ। ਉਹਨਾਂ ਨੇ ਪੁੱਤਰ ਨੂੰ ਆਵਾਜ਼ ਮਾਰੀ, ਬੇਟਾ ਕਹਿ ਦੇ ਮੈਂ ਸਿੱਖ ਨਹੀਂ ਆ। ਉਹ ਕਹਿਣ ਲੱਗਾ ਤੂੰ ਮੇਰੀ ਮਾਂ ਹੀ ਕੋਈ ਨਹੀਂ, ਮੇਰੀ ਮਾਂ ਝੂਠ ਬੋਲਦੀ ਹੈ, ਤੂੰ ਮੇਰੀ ਮਾਂ ਹੀ ਨਹੀਂ ਹੈ, ਮੇਰੀ ਮਾਂ ਮਾਤਾ ਸਾਹਿਬ ਕੌਰ ਹੈ, ਮੇਰਾ ਪਿਤਾ ਗੁਰੂ ਗੋਬਿੰਦ ਸਿੰਘ ਹੈ, ਮੈਂ ਸ਼੍ਰੀ ਅਨੰਦਪੁਰ ਸਾਹਿਬ ਦਾ ਵਾਸੀ ਹਾਂ, ਤੇ ਜਿਹੜੀ ਮੈਨੂੰ ਸਿੱਖੀ ਤੋਂ ਤੋੜਦੀ ਆ ਉਹ ਮੇਰੀ ਮਾਂ ਹੀ ਨਹੀਂ ਹੈ, ਮੇਰੀ ਮਾਂ ਝੂਠ ਬੋਲਦੀ ਹੈ। ਸਾਧ ਸੰਗਤ ਜੀ ਕਦੇ ਜਾਓ, ਜ਼ਰੂਰ ਦਰਸ਼ਨ ਕਰੋ, ਬੱਚਿਆਂ ਨੂੰ ਦਰਸ਼ਨ ਕਰਾਓ। ਕੁਤਬ ਮੀਨਾਰ ਦੇ ਕੋਲ ਹੀ ਗੁਰਦੁਆਰਾ ਸਾਹਿਬ ਮਹਿਰੋਲੀ ਇਲਾਕਾ ਪੈਂਦਾ ਹੈ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਗਿਆ। ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਨੇ ਲਿਖਿਆ, ਖੋਜ ਕੀਤੀ ਹੈ, ਉਹਨਾਂ ਨੂੰ ਇੰਨਾ ਭੈ ਪੀਤ ਕਰਤਾ ਬੰਦਾ ਸਿੰਘ ਬਹਾਦਰ ਨੂੰ ਡਰਾਉਣ ਵਾਸਤੇ। ਇੱਥੋਂ ਤੱਕ ਲਿਖਿਆ, ਕਹਿੰਦੇ 25 ਜਿਹੜੇ ਸਿੱਖ ਜਰਨੈਲ ਸਨ, ਜਿਹੜੇ ਫੌਜ ਦੇ ਮੋਢੀ ਸਨ, ਉਹਨਾਂ ਦੇ ਸਿਰ ਵੱਢ ਕੇ ਨੇਜਿਆਂ ਤੇ ਟੰਗ ਕੇ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਖੜੇ ਕੀਤੇ, ਪਰ ਡੋਲਿਆ ਨਹੀਂ ਸੀ। ਇੱਕ ਵਿਸ਼ਵਾਸ ਸੀ, ਇੱਕ ਭਰੋਸਾ ਸੀ। ਫਿਰ ਉਹਨਾਂ ਨੇ ਕੀ ਕੀਤਾ, ਉਹਦਾ ਪੁੱਤਰ ਬਾਬਾ ਬੰਦਾ ਸਿੰਘ ਬਹਾਦਰ ਦਾ 4 ਸਾਲ ਦਾ ਬਾਬਾ ਅਜੇ ਸਿੰਘ, ਉਹਨੂੰ ਲਿਆਂਦਾ ਗਿਆ, ਬਾਬਾ ਬੰਦਾ ਸਿੰਘ ਬਹਾਦਰ ਦੀ ਗੋਦ ਵਿੱਚ ਬਿਠਾਤਾ, ਇੱਕ ਕਟਾਰ ਦਿੱਤੀ, ਕਹਿੰਦੇ ਇਹਨੂੰ ਮਾਰ। ਉਹ ਕਹਿਣ ਲੱਗਾ ਮੈਂ ਸਿੱਖ ਹਾਂ ਗੁਰੂ ਗੋਬਿੰਦ ਸਿੰਘ ਦਾ, ਤੇ ਸਿੱਖੀ ਨਹੀਂ ਕਹਿੰਦੀ ਕਿ ਕਿਸੇ ਮਜ਼ਲੂਮ ਦੇ ਉੱਪਰ, ਕਿਸੇ ਮਾਸੂਮ ਦੇ ਉੱਪਰ ਹਮਲਾ ਕੀਤਾ ਜਾਏ। ਜੇ ਤੇਰਾ ਪੁੱਤਰ ਵੀ ਹੁੰਦਾ ਤੇ ਮੈਂ ਤਾਂ ਵੀ ਨਹੀਂ ਮਾਰਦਾ। ਤੇ ਸਾਧ ਸੰਗਤ ਜੀ, ਉਸ 4 ਸਾਲ ਦਾ ਬੱਚਾ, ਉਹਦਾ ਕਸੂਰ ਕੀ ਹੈ? ਉਹਦੇ ਕਟਾਰ ਮਾਰ ਕੇ ਉਹਦਾ ਦਿਲ ਕੱਢ ਕੇ, ਕਲੇਜਾ ਕੱਢ ਕੇ, ਉਹ ਤੜਫਦਾ ਹੋਇਆ ਦਿਲ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਤੁੰਨ ਦਿੱਤਾ। ਪਰ ਅਡੋਲ ਸੀ। ਕਿੰਨੀ ਕਿਰਪਾ ਹੋਏਗੀ ਪਰਮੇਸ਼ਰ ਦੀ, ਕਿੰਨੀ ਬਖਸ਼ਿਸ਼ ਹੋਏਗੀ। ਕਿਉਂਕਿ ਜਦੋਂ ਅਸੀਂ ਬਾਣੀ ਪੜ੍ਹ ਰਹੇ ਹਾਂ ਨਾ, ਸੰਗਤ ਕਰ ਰਹੇ ਹਾਂ, ਭਾਗਾਂ ਵਾਲੇ, ਇਹ ਸਾਡੀ ਆਦਤ ਵਿੱਚ ਆ ਜਾਏ। ਜਦੋਂ ਆਦਤ ਬਣਦੀ ਹੈ ਉਦੋਂ ਇਬਾਦਤ ਬਣਦੀ ਹੈ। ਇਬਾਦਤ ਤੋਂ ਬਿਨਾਂ ਸ਼ਹਾਦਤ ਨਹੀਂ ਹੋ ਸਕਦੀ। ਉਹ ਗੱਲ ਥੋੜ੍ਹੀ ਨਹੀਂ, ਬਾਣੀ ਤਾਂ ਉਹੀ ਹੈ। ਅਸੀਂ ਤਾਂ ਛੋਟੀ ਛੋਟੀਆਂ ਚੀਜ਼ਾਂ ਤੋਂ ਡੋਲ ਜਾਂਦੇ, ਇੱਧਰ ਭਟਕ ਜਾਂਦੇ। ਉਹ ਸਿੱਖੀ ਤੋਂ ਡੋਲਿਆ ਨਹੀਂ, ਚੌਂਕੜਾ ਮਾਰ ਕੇ ਬੈਠਾ ਹੈ। ਗੁਰੂ ਗੋਬਿੰਦ ਸਿੰਘ ਦਾ ਲਾਲ ਹੈ। ਉਹਨਾਂ ਨੇ ਇਹ ਕੋਸ਼ਿਸ਼ ਕਰ ਲਈ ਵੀ ਇਹਦਾ ਚੌਂਕੜਾ ਖੁਲਾਇਆ ਜਾਏ। ਸਾਧ ਸੰਗਤ ਜੀ, ਉਹਦੀਆਂ ਅੱਖਾਂ ਦੇ ਵਿੱਚ ਗਰਮ ਸਲਾਖਾਂ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਦੋਹਾਂ ਅੱਖਾਂ ਕੱਢ ਦਿੱਤੀਆਂ।
ਇੱਕ ਲੱਤ ਸੱਜੀ ਕੱਟ ਦਿੱਤੀ, ਖੱਬੀ ਕੱਟ ਦਿੱਤੀ, ਬਾਂਹ ਕੱਟ ਦਿੱਤੀ, ਹੱਥ ਕੱਟ ਦਿੱਤਾ। ਜਮੂਰ ਜਿਹੜਾ ਹੁੰਦਾ ਨਾ ਮੋਚੀਆਂ ਦੇ ਕੋਲ, ਜਿਹਦੇ ਨਾਲ ਉਹ ਜੁੱਤੀਆਂ ਦੇ ਵਿੱਚੋਂ ਮੇਖਾਂ ਕੱਢਦੇ, ਉਹ ਗਰਮ ਕਰ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਦਾ ਮਾਸ ਨੋਚਿਆ। ਪਰ ਉਹ ਸਿੱਖੀ ਨਾਲ ਕਿੰਨਾ ਪਿਆਰ ਹੋਏਗਾ ਜਿਹਨੂੰ ਅੱਜ ਵੀ ਅਸੀਂ ਯਾਦ ਕਰਦੇ, ਤੇ ਜਿਹਨੇ ਬਹੁਤ ਸਤਿਗੁਰ ਦੀ ਥਾਪੜਾ ਲਿਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲੋਂ ਅੰਮ੍ਰਿਤ ਛਕਿਆ। ਕਿੰਨੀ ਤਾਕਤ ਹੈ ਅੰਮ੍ਰਿਤ ਦੇ ਵਿੱਚ। ਤੇ ਉਹ ਸਮਾਂ ਤੇ ਅੱਜ ਦਾ ਜੇ ਆਪਾਂ ਅਜੋਕੇ ਸਮੇਂ ਵਿੱਚ ਦੇਖਦੇ ਹਾਂ ਕਿ ਅਸੀਂ ਕਿੱਥੇ ਖੜ੍ਹੇ ਹਾਂ, ਅਸੀਂ ਆਪਣੇ ਇਤਿਹਾਸ ਨੂੰ ਭੁੱਲ ਤਾਂ ਨਹੀਂ ਗਏ। ਉਹੀ ਸਿੱਖ ਜ਼ਿਆਦਾ ਪੁਰਾਣਾ ਸਮਾਂ ਥੋੜ੍ਹੇ ਆ, 1716 ਦੇ ਵਿੱਚ ਹੀ ਸ਼ਹਾਦਤ ਹੋਈ, ਜ਼ਿਆਦਾ ਸਮਾਂ ਪੁਰਾਣਾ ਨਹੀਂ ਹੈ। ਉਹ ਸਿੱਖਾਂ ਨੇ ਇਹ ਵੀ ਕਰਕੇ ਦਿਖਾਇਆ, ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਹਿਬਜ਼ਾਦੇ ਸ਼ਹੀਦ ਕਰਾਏ ਤੇ ਸਿੱਖਾਂ ਨੇ ਵੀ ਆਪਣੇ ਪੁੱਤਰ ਨਹੀਂ ਕਹਿੰਦੇ, ਤੇ ਇੱਥੋਂ ਤੱਕ ਆਖਿਆ ਸੀ, ਕਹਿਣ ਲੱਗਾ ਸ਼ੁਕਰ ਹੈ ਇਸ ਮਾਲਕਾ ਤੇਰਾ ਕਰਜ਼ਾ ਉਤਰ ਗਿਆ। ਤੇ ਉਹ ਜਲਾਦ ਪੁੱਛਦਾ ਵੀ ਬੰਦਾ ਸਿੰਘ ਬਹਾਦਰ ਨੂੰ ਕਾਹਦਾ ਕਰਜ਼ਾ ਉਤਾਰ ਰਹੇ ਆ? ਉਹ ਕਹਿਣ ਲੱਗਾ ਗੁਰੂ ਗੋਬਿੰਦ ਸਿੰਘ ਨੇ ਸਾਡੇ ਵਾਸਤੇ ਆਪਣੇ 4 ਪੁੱਤਰ ਵਾਰੇ ਆ, ਅਸੀਂ ਉਹਦਾ ਕਰਜ਼ਾ ਨਹੀਂ ਉਤਾਰ ਸਕਦੇ, ਪਰ ਉਹਨੇ ਮੈਨੂੰ ਦਿੱਤਾ ਹੀ ਇੱਕ ਸੀ ਤੇ ਮੈਂ ਇੱਕ ਦੇ ਨਾਲ ਹੀ ਕਰਜ਼ਾ ਉਤਾਰ ਦਿੱਤਾ, ਤੇ ਉਹਨੂੰ 4 ਦਿਨ ਦਾ ਮੈਂ ਚਾਰੇ ਵਾਰ ਦੇਣੇ। ਤੇ ਇੱਦਾਂ ਸਿੱਖੀ ਨਾਲ ਪਿਆਰ ਸੀ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਨੂੰ ਪਿਆਰ ਹੈ, ਜਿਹੜੇ ਸਿੱਖੀ ਨਾਲ ਪਿਆਰ ਕਰਦੇ ਆ, ਇਹ ਸਿੱਖੀ ਜਿਹੜੀ ਹੈ ਨਾ, ਮੈਂ ਹਮੇਸ਼ਾ ਬੇਨਤੀ ਕਰਦਾ, ਜਿਹੜੀ ਚੀਜ਼ ਮੁਫਤ ਵਿੱਚ ਮਿਲਦੀ ਹੈ ਨਾ, ਸਾਨੂੰ ਫ੍ਰੀ ਦੇ ਵਿੱਚ ਮਿਲਦੀ ਆ, ਅਸੀਂ ਉਹਦੀ ਕਦਰ ਨਹੀਂ ਕਰਦੇ। ਸਾਨੂੰ ਸਿੱਖੀ ਮਿਲੀ ਆ ਫ੍ਰੀ ਦੇ ਵਿੱਚ, ਮੁਫਤ ਦੇ ਵਿੱਚ ਮਿਲੀ ਆ। ਵੀ ਸਾਡੇ ਦਾਦੇ ਪੜਦਾਦੇ ਪੱਗਾਂ ਬੰਨ੍ਹਦੇ ਸੀ, ਕੇਸ ਰੱਖਦੇ ਸੀ, ਅਸੀਂ ਵੀ ਰੱਖ ਲਏ। ਪਰ ਉਹਨਾਂ ਨੂੰ ਪੁੱਛੋ ਸਿੱਖੀ ਮਿਲਦੀ ਕਿੱਦਾਂ? ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚੀਰੇ ਗਏ, ਬੰਦ ਬੰਦ ਕੱਟੇ ਗਏ, ਬੜੀ ਔਖੀ ਸੀ। ਪਰ ਜਿਹਦੇ ਉੱਪਰ ਪ੍ਰਮਾਤਮਾ ਕਿਰਪਾ ਕਰਦਾ, ਕਹਿੰਦੇ ਖੰਨਿਓ ਤਿੱਖੀ ਬਾਲੋਂ ਨਿੱਕੀ ਏਤ ਮਾਰਗ ਜਾਣਾ। ਪਰ ਇੱਕੋ ਭਰੋਸਾ ਸੀ ਕਿ ਇੱਕ ਮਾਲਕ ਦੇ ਉੱਪਰ ਵਿਸ਼ਵਾਸ ਰੱਖਣਾ, ਇੱਕੋ ਪਰਮਾਤਮਾ ਨੂੰ ਆਪਣਾ ਮਿੱਤਰ ਬਣਾਉਣਾ। ਦੁਨੀਆ ਦੇ ਵਿੱਚ ਬਥੇਰੇ ਮਿੱਤਰ ਆ, ਬਣਾਓ ਜਿੰਨੇ ਮਰਜ਼ੀ ਬਣਾਓ, ਪਰ ਕਹਿੰਦੇ ਉਸ ਵੇਲੇ ਅੱਜ ਬੰਦਾ ਕਹਿੰਦਾ ਨਾ ਮੈਨੂੰ ਇੰਨੇ ਲੋਕ ਮੰਨਦੇ ਆ, ਬੰਦਾ ਗਿਣਤੀ ਕਰਦਾ ਰਹਿੰਦਾ। ਅੱਜ ਕੱਲ੍ਹ ਉਹ ਚਲਾ ਰਹੇ ਨਾ, ਫੇਸਬੁੱਕ ਹੋ ਗਿਆ, ਇੰਸਟਾਗ੍ਰਾਮ ਹੋ ਗਿਆ, ਫਿਰ ਇੰਨੇ ਫਲਾਵਰ ਹੋ ਗਏ, ਇੰਨੇ ਮੇਰੇ ਫੇਸਬੁੱਕ ਤੇ ਮਿੱਤਰ ਹੋ ਗਏ, ਪਰ ਨਾਲ ਕੋਈ ਵੀ ਨਹੀਂ। ਸਤਿਗੁਰ ਕਹਿੰਦੇ ਸਾਜਣ ਮੀਤ ਸਖਾ ਕਰ ਏਕ। ਹਾਂ, ਦੁਨੀਆ ਦੇ ਮਿੱਤਰ ਬਣਾ ਲਓ, ਪਰ ਇੱਕੋ ਹੀ ਆ, ਮਨ ਵਿੱਚ ਇੱਕ ਰੱਖੋ ਵੀ ਇੱਕੋ ਹੀ ਆ ਮਿੱਤਰ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਸਾਜਣ ਮੀਤ ਸਖਾ ਕਰ ਏਕ, ਹਰ ਹਰ ਅੱਖਰ ਮਨ ਮੈਂ ਲੇਖ, ਰਬ ਰਿਹਾ ਸਰਬੱਤ ਸੁਆਮੀ। ਉਹ ਪ੍ਰਮਾਤਮਾ ਸਾਰਿਆਂ ਦੇ ਵਿੱਚ ਰੱਬ ਰਿਹਾ ਹੈ। ਗੁਣ ਗਾਵੈ ਨਾਨਕ ਅੰਤਰਜਾਮੀ। ਕਹਿੰਦੇ ਉਹ ਅੰਤਰਜਾਮੀ ਵਾਹਿਗੁਰੂ ਪਰਮੇਸ਼ਰ ਦੇ ਗੁਣ ਗਾਇਨ ਕਰਨੇ ਆ ਤੇ ਉਹਦੇ ਬਾਰੇ ਸਤਿਗੁਰੂ ਮਹਾਰਾਜ ਅੱਜ ਬਖਸ਼ਿਸ਼ ਕਰਦੇ ਆ। ਕਹਿੰਦੇ ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਕਿਉਂਕਿ ਮਨ ਹੈ, ਮਨ ਦਾ ਪੂਰੇ ਸਰੀਰ ਦੇ ਉੱਪਰ ਕੰਟਰੋਲ ਹੈ। ਮਨ ਜੋ ਕਰਾਉਂਦਾ ਉਹ ਸਾਰਾ ਕੁਝ ਅਸੀਂ ਬਾਕੀ ਇੰਦਰੇ ਕਰਦੇ ਆ। ਤੇ ਸਤਿਗੁਰੂ ਮਨ ਨੂੰ ਸੰਬੋਧਨ ਕੀਤਾ ਵਾਰ-ਵਾਰ, ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਬਖਾਣੀ ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਅੱਜ ਦਾ ਦਿਨ ਬਾਬਾ ਬੰਦਾ ਸਿੰਘ ਜੀ ਦੀ, ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦਾ ਦਿਨ ਹੈ। ਉਹ ਅਨੇਕਾਂ ਗੁਰੂ ਕੇ ਸਿੰਘ ਜਿਹੜੇ ਸ਼ਹੀਦ ਹੋਏ ਦਿੱਲੀ ਦੇ ਵਿੱਚ ਸਿੱਖੀ ਦੇ ਨਾਲ ਪਿਆਰ ਕਰਦਿਆਂ ਹੋਇਆਂ, ਉਹਨਾਂ ਨੂੰ ਕੋਟਨ ਕੋਟ ਪ੍ਰਣਾਮ ਹੈ। ਅਰਦਾਸ ਕਰੀਏ ਕਿ ਸਤਿਗੁਰੂ ਮਹਾਰਾਜ ਸਾਡੀ ਸਿੱਖੀ ਜਿਹੜੀ ਹੈ ਉਹ ਕੇਸਾਂ ਸਵਾਸਾਂ ਸੰਗ ਨਿਭ ਜਾਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।